ਥੋੜੀ ਲਿਖਤ ਆ, ਇਹ ਸਾਖੀ ਦੇ ਵਿੱਚ ਨਹੀਂ, ਲਿਖਤ ਨਹੀਂ ਲਿਖੀ ਹੋਈ, ਇਹ ਇਸ ਸਾਖੀ ਦੇ ਵਿੱਚ ਪਿੱਛੇ ਥੋੜੀ ਜਿਹੀ ਲਿਖਤ ਆ ਗ੍ਰੰਥ ਚੋਂ, ਇਹ ਵੀ ਪੜ੍ਹ ਦਿੰਦੇ। ਕੀ ਲਿਖਤ ਆ? ਰੰਗ ਰੂਪ ਨਾ ਨਜ਼ਰੀ ਆਏ, ਪੂਰਨ ਵਿੱਚ ਰਿਆ ਸਮਾਏ, ਜੋਤ ਜਗਤ ਦੀ ਆਪ ਜਲਾਏ, ਆਪਣਾ ਭੇਤ ਨਾ ਕਿਸੇ ਬਤਾਏ, ਆਪਣੀ ਮਹਿਮਾ ਆਪ ਜਨਾਏ, ਆਪ ਹੀ ਆਪਣੇ ਵਿੱਚ ਸਮਾਏ, ਕਲਯੁਗ ਵਿੱਚ ਇਹ ਕਰਮ ਕਮਾਏ, ਛੱਡੀ ਦੇਹ ਜੋਤ ਰੂਪ ਹੋਆਏ। ਛੱਡੀ ਦੇਹ ਜੋਤ ਰੂਪ ਹੋਆਏ, ਪੂਰਨ ਸਿੰਘ ਦੀ ਦੇਹ ਵਿੱਚ ਪ੍ਰਭ ਗਿਆ ਸਮਾਏ। ਸਤਾਰਾਂ ਮਘਰ ਦੋ ਹਜ਼ਾਰ ਛੇ ਵਿਕਰਮੀ। ਔਰ ਸੱਚੇ ਪਾਤਸ਼ਾਹ ਬਾਵਨ ਸਾਲ ਦੇਹ ਕਰਕੇ ਰੂਪ ਰੰਗ ਰੇਖ ਤੇ ਸਰਗੁਣ ਸਰੂਪ ਦਰਸ਼ਨ ਤੇ ਦੇਹ ਛੱਡ ਕੇ ਫਿਰ ਜਦ ਜੋਤ ਸਰੂਪ ਹੋਏ ਤੇ ਲਿਖਤ ਕੀ ਆ ਰਹੀ, ਰੰਗ ਰੂਪ ਨਾ ਨਜ਼ਰੀ ਆਏ। ਜੋਤ ਸਰੂਪ ਹੋ ਗਏ, ਸਰਗੁਣ ਤੋਂ ਨਿਰਗੁਣ ਰੂਪ। ਤੇ ਫਿਰ ਸੱਚੇ ਪਾਤਸ਼ਾਹ ਦੱਸ ਰਹੇ ਕਿ ਹੁਣ ਮੇਰਾ ਰੰਗ ਰੂਪ ਤੁਹਾਨੂੰ ਕੋਈ ਨਜ਼ਰ ਨਹੀਂ ਆਉਣਾ। ਪੂਰਨ ਵਿੱਚ ਰਿਹਾ ਸਮਾਏ, ਤੇ ਪੂਰਨ ਦੇ ਵਿੱਚ ਮੈਂ ਸਮਾਇਆ ਹੋਇਆ, ਸਮਾਉਣ ਵਾਲਾ ਵੱਡਾ ਹੈ। ਲੱਖ ਚੁਰਾਸੀ 'ਚ ਸਮਾਇਆ ਹੋਇਆ, ਤਿੰਨਾਂ ਲੋਕਾਂ 'ਚ ਜੋਤ ਰੂਪੀ ਸਮਾਇਆ ਹੋਇਆ। ਲੱਖ ਚੁਰਾਸੀ ਵੱਡੀ ਆ ਕਿ ਸਮਾਉਣ ਵਾਲਾ ਪਰਮੇਸ਼ਰ ਵੱਡਾ ਹੈ? ਇੱਥੇ ਜਿਹੜਾ ਕਹਿੰਦੇ ਕਿ ਨਦੀ ਜਿਹੜੀ ਆ ਸਮੁੰਦਰ 'ਚ ਆ ਗਈ, ਕਿਤਨੇ ਅਗਿਆਨੀ ਇਹ ਲੋਕ ਨੇ ਜਿਹੜੇ ਕਹਿੰਦੇ ਕਿ ਨਦੀ ਸਮੁੰਦਰ 'ਚ ਆ ਗਈ। ਔਰ ਸਮਾਉਣ ਵਾਲਾ ਵੱਡਾ ਹੈ, ਭਗਤਾਂ ਦੇ ਅੰਦਰ ਸਮਾਇਆ। ਭਗਤ ਵੱਡੇ ਕਿ ਸਮਾਉਣ ਵਾਲਾ ਵੱਡਾ ਹੈ? ਇੱਥੇ ਥੋੜਾ ਵਿਚਾਰ ਜੇ ਕਰ ਲਈਏ, ਭਗਤ ਵੱਡੇ ਆ ਕਿ ਸਮਾਉਣ ਵਾਲਾ ਵੱਡਾ ਹੈ?
ਸਮਾਉਣ ਵਾਲਾ ਹੀ ਵੱਡਾ ਹੈ।
ਸਮਾਉਣ ਵਾਲਾ ਵੱਡਾ ਹੈ ਨਾ, ਭਗਤਾਂ ਦੇ ਵਿੱਚ ਬਹਿਣ ਵਾਲਾ ਅੰਦਰ ਵੱਡਾ ਨਾ। ਤੇ ਵੱਡਾ ਮਹਾਰਾਜ ਸ਼ੇਰ ਸਿੰਘ ਵੱਡਾ, ਤੇ ਵੱਡੇ ਦੀ ਵਡਿਆਈ ਆ ਕਿ ਸਿੱਖ ਦੇ ਵਿੱਚ ਸਮਾ ਗਿਆ, ਸਿੱਖ ਦਾ ਲੇਖਾ ਜੋਖਾ ਵੀ। ਪੂਰਨ ਵਿੱਚ ਰਿਆ ਸਮਾਏ, ਜੋਤ ਜਗਤ ਦੀ ਆਪ ਜਲਾਏ, ਸਾਰੇ ਜਗਤ ਦੀ ਜੋਤ ਆਪ ਹੀ ਜਲਾਉਣ ਵਾਲਾ। ਆਪਣਾ ਭੇਤ ਨਾ ਕਿਸੇ ਬਤਾਏ। ਤੇ ਜਿਹੜਾ ਆਪਣਾ ਭੇਤ ਹੈ ਪਰਮੇਸ਼ਰ ਨੇ ਭਗਤਾਂ ਤੋਂ ਬਿਨਾਂ ਤੇ ਕਿਸੇ ਨੂੰ ਦੱਸਿਆ ਨਹੀਂ। ਆਪਣੀ ਮਹਿਮਾ ਆਪ ਜਣਾਏ। ਇਹ ਮਹਿਮਾ ਜਿਹੜੀ ਆ ਸੱਚੇ ਪਾਤਸ਼ਾਹ ਦੀ ਆਪ ਹੀ ਇਹਦੇ ਤੋਂ ਜਾਣੂ ਕਰਾਇਆ ਨਾ ਸਿੱਖਾਂ ਭਗਤਾਂ ਨੂੰ, ਸੰਸਾਰ ਨੂੰ ਤੇ ਅਜੇ ਪਤਾ ਨਹੀਂ ਲੱਗਾ ਕੀ ਖੇਲ ਹੋਈ। ਤੇ ਜਿਹਤੇ ਦਇਆ ਕੀਤੀ, ਸੋਝੀ ਦਿੱਤੀ, ਉਹੀ ਜਾਣੂਗਾ। ਸੰਸਾਰ ਤੋਂ ਮਾੜਾ ਹਾਲ ਤੇ ਆ ਜਿਹੜੇ ਮੰਨ ਕੇ ਮੁਨਕਰ ਹੋ ਗਏ ਇਹਨਾਂ ਦਾ ਹੋ ਗਿਆ, ਮੰਨਦੇ ਨਹੀਂ ਗੇ ਇਸ ਗੱਲ ਨੂੰ ਕਿ ਮਹਾਰਾਜ ਸ਼ੇਰ ਸਿੰਘ ਦੀ ਜੋਤ ਮਹਾਰਾਜ ਪੂਰਨ ਸਿੰਘ ਚ ਆਈ। ਇਹੋ ਹੀ ਪਰਦਾ ਪਾਉਂਦੇ ਕਿ ਮਹਾਰਾਜ ਸ਼ੇਰ ਸਿੰਘ ਦੀ ਜੋਤ ਮਹਾਰਾਜ ਪੂਰਨ ਸਿੰਘ ਚ ਆਈ ਨਹੀਂ ਕਹਿਣਾ। ਤੇ ਮਹਾਰਾਜ ਸ਼ੇਰ ਸਿੰਘ ਦੀ ਜੋਤ ਮਹਾਰਾਜ ਸ਼ੇਰ ਸਿੰਘ ਜੋਤ ਸਰੂਪ ਹੋ ਕੇ ਪੂਰਨ ਸਿੰਘ ਵਿੱਚ ਸਮਾਏ ਆ, ਇਹ ਸੱਚ ਹੈ। ਜਨਮ ਤੋਂ ਜੋਤ ਨਹੀਂ ਸੀ ਮਹਾਰਾਜ ਪੂਰਨ ਸਿੰਘ ਜੀ ਦੇ ਵਿੱਚ।
ਛੱਬੀ ਪੋਹ ਨੂੰ ਦੇਹ ਛੱਡ ਕੇ ਜੋਤ ਰੂਪ ਹੋ ਕੇ ਪੂਰਨ ਸਿੰਘ ਵਿੱਚ ਸਮਾਏ। ਜੋਤ ਜਗਤ ਦੀ ਆਪ ਜਲਾਏ, ਆਪਣਾ ਭੇਤ ਨਾ ਕਿਸੇ ਬਤਾਏ, ਆਪਣੀ ਮਹਿਮਾ ਆਪ ਜਣਾਏ, ਆਪ ਆਪਣੇ ਵਿੱਚ ਸਮਾਏ। ਆਪ ਆਪਣੇ ਵਿੱਚ ਸਮਾਉਣ ਵਾਲਾ, ਆਪ ਆਪਣੇ ਵਿੱਚੋਂ ਆਉਣ ਵਾਲਾ ਔਰ ਸਾਰੀ ਖੇਲ ਕਰਨ ਵਾਲਾ। ਕਲਯੁਗ ਵਿੱਚ ਇਹ ਕਰਮ ਕਮਾਏ, ਕਲਯੁਗ ਦੇ ਵਿੱਚ ਅਵਤਾਰ ਧਾਰਨ ਕੀਤਾ। ਕਲਕੀ ਅਵਤਾਰ ਨੇ, nehkalankani ਮਹਾਰਾਜ ਸ਼ੇਰ ਸਿੰਘ ਜੀ ਨੇ ਆਉਣਾ ਸੀ। ਪੇਸ਼ੀਨ ਗੋਈਆਂ ਦੇ ਅਨੁਸਾਰ ਗੁਰੂ ਪੀਰ ਅਵਤਾਰ ਪੈਗੰਬਰਾਂ ਨੇ ਜਿਹੜੀਆਂ ਪੇਸ਼ੀਨ ਗੋਈਆਂ ਕੀਤੀਆਂ ਸੀ ਕਿ ਕਲਕੀ ਅਵਤਾਰ ਇਮਾਮ ਮਹਿੰਦੀ ਆਉਣਾ, ਸਾਨੂੰ ਭੇਜਣ ਵਾਲੇ ਨੇ ਆਉਣਾ, ਔਰ ਕਲਯੁਗ ਵਿੱਚ ਇਹ ਕਰਮ ਕੀਤਾ, ਕਰਮ ਕਮਾਇਆ। ਕਲਯੁਗ ਦੇ ਵਿੱਚ ਕਲਕੀ ਅਵਤਾਰ ਨੇ ਜਾਮਾ ਧਾਰਨ ਕੀਤਾ ਔਰ ਇਹ ਕਰਮ ਕਮਾਇਆ। ਛੱਡੀ ਦੇਹ ਜੋਤ ਰੂਪ ਹੋ ਆਏ। ਪਹਿਲਾਂ ਦੇਹ ਧਾਰਨ ਕੀਤੀ, ਬਾਵਨ ਸਾਲ ਖੇਲਾਂ ਕੀਤੀਆਂ, ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਨਾਮ ਰਖਾਇਆ, ਆਪ ਆਪਣਾ ਫਿਰ ਆਪੇ ਦੇਹ ਛੱਡ ਕੇ ਜੋਤ ਰੂਪ ਹੋ ਕੇ ਆਏ। ਇਹੀ ਖੇਲ ਹੋਈ ਆ ਜਿਹੜੀ ਵੱਖਰੀ ਹੋਈ ਆ, ਅੱਜ ਤਾਈਂ ਨਹੀਂ ਹੋਈ, ਕੋਈ ਵੀ ਪਰਤ ਕੇ ਨਹੀਂ ਆਇਆ। ਜੋ ਵੀ ਗਿਆ ਸਭ ਹੁਕਮ ਦੇ ਵਿੱਚ ਵੱਜਾ, ਕੋਈ ਵੀ ਨਹੀਂ ਪਰਤ ਕੇ ਆਇਆ। ਔਰ ਇੱਕ ਮਹਾਰਾਜ ਹੁਣੀ ਪਰਤ ਕੇ ਆਏ, ਮਹਾਰਾਜ ਸ਼ੇਰ ਸਿੰਘ ਹੁਣੀ ਪਰਤ ਕੇ ਆਏ। ਇਹੀ ਖੇਲ ਸਮਝਣ ਵਾਲੇ ਕਿ ਜਾ ਕੇ ਆਇਆ ਫੇਰ ਦੁਬਾਰਾ, ਪਰਤ ਕੇ ਆਇਆ ਫੇਰ ਦੁਬਾਰਾ, ਛੱਡੀ ਦੇਹ ਜੋਤ ਰੂਪ ਹੋ ਆਏ। ਪੂਰਨ ਸਿੰਘ ਦੀ ਦੇਹ ਵਿੱਚ ਪ੍ਰਭ ਗਿਆ ਸਮਾਏ। ਪੂਰਨ ਸਿੰਘ ਦੀ ਦੇਹ ਵਿੱਚ ਕੋਈ ਨਦੀ ਸਮਾਈ ਕਿ ਪ੍ਰਭ ਸਮਾਇਆ? ਇਹ ਉਦਾਹਰਨਾਂ ਜਿਹੜੀਆਂ ਦਿੰਦੇ ਨੇ ਮਨਮਤੀਏ। ਇੱਥੇ ਕੀ ਲਿਖਿਆ ਕਿ ਪੂਰਨ ਸਿੰਘ ਦੀ ਦੇਹ ਵਿੱਚ ਪ੍ਰਭ ਗਿਆ ਸਮਾਏ, ਕਿ ਪ੍ਰਭੂ ਜਿਹੜਾ ਆ ਸਾਰੀ ਬਣਤਰ ਨੂੰ ਬਣਾਉਣ ਵਾਲਾ, ਪੂਰਨ ਸਿੰਘ ਦੀ ਬਣਤਰ ਵੀ ਬਣਾਉਣ ਵਾਲਾ ਹੈ ਔਰ ਦੇਹ ਦੇ ਵਿੱਚ ਸਮਾ ਗਿਆ। ਜੋਤ ਸਰੂਪੀ ਪੂਰਨ ਸਿੰਘ ਦੀ ਦੇਹ ਵਿੱਚ ਪ੍ਰਭ ਗਿਆ ਸਮਾਏ। ਸੋ ਇਹ ਸੀ ਲਿਖਤ, ਸਮਾਉਣ ਵਾਲਾ ਵੱਡਾ ਹੈ ਔਰ ਪ੍ਰਭ ਵੱਡਾ ਆ, ਔਰ ਪ੍ਰਭੂ ਮਹਾਰਾਜ ਸ਼ੇਰ ਸਿੰਘ ਨੇ ਸਾਰੀ ਇਹ ਖੇਲ ਕੀਤੀ ਹੈ।